Patiala ਦੇ ਨਗਰ ਨਿਗਮ ਵਿਖੇ ਮੇਅਰ ਵਜੋਂ ਅਹੁਦੇ ਤੇ ਕਾਰਜ ਸੰਭਾਲਣ ਤੇ ਸੈਂਟਰਲ ਮੈਥੋਡਿਸਟ ਚਰਚ ਦੇ ਈਸਾਈ ਭਾਈਚਾਰੇ ਦੇ ਪਾਸਟਰ ਆਗੂਆਂ ਦੇ ਵਫਦ ਵੱਲੋਂ ਜ਼ਿਲ੍ਹਾ ਸੁਪਰੀਡੈਂਟ ਰੈਵ ਸ਼ਰੀਫ ਮਸੀਹ, ਐਮੈਨੂਅਲ ਮਸੀਹ ਅਤੇ ਪ੍ਰਧਾਨ ਰਾਜੇਸ਼ ਕਾਲਾ ਦੀ ਅਗਵਾਈ ਵਿੱਚ ਕੁੰਦਨ ਗੋਗੀਆ ਨੂੰ ਫੁੱਲਾਂ ਦਾ ਬੁੱਕਾ ਭੇਟ ਕਰ ਅਤੇ ਮੂੰਹ ਮਿੱਠਾ ਕਰਵਾ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਇਹਨਾਂ ਆਗੂਆਂ ਨੇ ਕਿਹਾ ਕਿ ਮੇਅਰ ਕੁੰਦਨ ਗੋਗੀਆ ਜਿੱਥੇ ਇੱਕ ਵਧੀਆ ਕਿਰਦਾਰ ਵਾਲੇ ਰਾਜਨੀਤਿਕ ਆਗੂ ਹਨ, ਉੱਥੇ ਹੀ ਸਹਿਜ ਸੁਭਾਅ ਅਤੇ ਮਿਲਣਸਾਰ ਸਮਾਜ ਸੇਵੀ ਸ਼ਖਸੀਅਤ ਵੀ ਹਨ, ਜਿਨ੍ਹਾਂ ਨੇ ਨਿਮਰਤਾ, ਸੇਵਾ ਭਾਵ ਨਾਲ ਸਮੂਹ ਸ਼ਹਿਰ ਵਾਸੀਆਂ ਦੇ ਦਿਲਾਂ ਵਿੱਚ ਆਪਣੀ ਵਿਸ਼ੇਸ਼ ਥਾਂ ਬਣਾਈ ਹੈ। ਲੀਡਰ ਉਹੀ ਹੁੰਦੇ ਹਨ ਜਿਹੜੇ ਕਿ ਲੋਕਾਂ ਦੇ ਦਿਲਾਂ ਵਿੱਚ ਵਸਦੇ ਹਨ। ਉਹਨਾਂ ਭਰੋਸਾ ਜਤਾਉਂਦਿਆਂ ਕਿਹਾ ਕਿ ਈਸਾਈ ਭਾਈਚਾਰੇ ਨਾਲ ਸੰਬੰਧਿਤ ਸਮੱਸਿਆਵਾਂ ਦੇ ਸਮਾਧਾਨ ਮੇਅਰ ਸਾਹਿਬ ਦੀ ਅਗਵਾਈ ਵਿੱਚ ਜਲਦ ਜ਼ਰੂਰ ਹੋਣਗੇ। ਇਸ ਮੌਕੇ ਤੇ ਮੇਅਰ ਕੁੰਦਨ ਗੋਗੀਆ ਨੇ ਪਾਸਟਰ ਆਗੂਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਸਮੂਹ ਭਾਈਚਾਰੇ ਦੀਆਂ ਨਗਰ ਨਿਗਮ ਸੰਬੰਧਿਤ ਸਮੱਸਿਆਵਾਂ ਨੂੰ ਹੱਲ ਕਰਵਾਉਣ ਲਈ ਵਚਨਬੱਧ ਹਨ। ਇਸ ਮੌਕੇ ਸਟਾਕਪਾਲ, ਅਸ਼ੋਕ ਮਸੀਹ, ਸ਼ੀਤਲ ਮਸੀਹ, ਸ਼ਮਾ ਡੇਵਿਡ, ਰਾਜਿੰਦਰ ਮਸੀਹ, ਸੰਜੀਵ ਮਸੀਹ, ਸੰਜੇ ਮਸੀਹ ਆਦਿ ਵੀ ਹਾਜ਼ਰ ਸਨ।
ਮੇਰਾ ਨਾਮ sir Reverend Sharif Masih, district superintendent Patiala.
ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਮੈਂ ਇਹ ਕਹਿਣਾ ਚਾਹਾਂਗਾ ਕਿ ਅਸੀਂ ਸੈਂਟਰਲ ਮੈਥੋਡਿਸਟ ਚਰਚ ਬਾਰਾਂਦਰੀ ਗਾਰਡਨ ਤੋਂ ਆਏ ਆ। ਮੈਂ ਪਾਸਟਰ ਇੰਚਾਰਜ ਆ ਤੇ ਮੇਰੀ ਪਾਸਟਰ ਕਮੇਟੀ ਦੇ ਮੈਂਬਰ ਜਿਹੜੇ ਆ ਸਾਰੇ ਆਏ ਆ ਤੇ ਅਸੀਂ ਸ੍ਰੀ ਕੁੰਦਨ ਗੋਗੀਆ ਸਾਹਿਬ ਦੇ ਕੋਲ ਆ ਕੇ ਉਹਨਾਂ ਦਾ welcome ਕੀਤਾ ਹੈ, ਉਹਨਾਂ ਜੀ ਆਇਆਂ ਕਿਹਾ ਵਾ ਤੇ ਉਹਨਾਂ ਨੇ ਬਹੁਤ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਤੇ ਉਹਨਾਂ ਨੇ ਵੀ ਬਹੁਤ ਆਪਣੀ ਫਰੋਖਦਿਲੀ ਜਿਹੜੀ ਵਿਖਾਈ ਆ। ਸਾਨੂੰ ਵਿਸ਼ਵਾਸ ਆ ਕਿ ਉਹ ਸਾਡੇ ਸਮਾਜ ਦੇ ਨਾਲ ਮਿਲ ਕੇ ਤੇ ਹਰ ਇੱਕ ਧਰਮ ਦੇ ਨਾਲ ਮਿਲ ਕੇ ਉਹ ਪਟਿਆਲੇ ਦੇ ਜਿਹੜੇ ਕੰਮ ਆ ਉਹਨੂੰ ਵਧੀਆ ਬਣਾਉਣ ਦੇ ਵਾਸਤੇ ਪਰਜੋਰ ਕਰਨਗੇ। ਉਹਨਾਂ ਨੇ ਸਾਨੂੰ ਮਤਲਬ ਆਸ਼ਵਾਸਨ ਜਿਹੜਾ ਉਹ ਦਿੱਤਾ ਆ ਤੇ ਸਾਨੂੰ ਉਹਨਾਂ ਦੇ ਉੱਤੇ ਪੂਰਾ ਭਰੋਸਾ ਹੈ। Thank you.
ਹਾਂਜੀ ਸਰ, ਨਾਂ ਕੀ ਹੈ?
ਸੋ ਮੇਰਾ ਨਾਮ ਇਮੈਨੂਅਲ ਮਸੀਹ ਹੈ।
ਠੀਕ ਹੈ ਜੀ।
ਔਰ ਅਸੀਂ ਸਾਰੇ ਆਪਣੇ ਡੀਐਸ, ਜੋ ਕਿ ਡਿਸਟ੍ਰਿਕਟ ਸੁਪਰਿੰਟੈਂਡੈਂਟ ਨੇ, ਪਟਿਆਲਾ ਡਿਸਟ੍ਰਿਕਟ ਦੇ ਜਿੰਨੇ ਵੀ ਚਰਚਿਸ ਨੇ ਉਹਨਾਂ ਦੇ ਹੈੱਡ ਨੇ, ਰੈਵਰੈਂਡ ਸ਼ਰੀਫ ਮਸੀਹ ਜੀ ਦੇ ਨਾਲ ਮੇਅਰ ਸਾਹਿਬ ਨੂੰ ਮਿਲਣ ਆਏ ਸੀ ਤਾਂ ਕਿ ਉਹਨਾਂ ਦਾ ਸਨਮਾਨ ਕਰ ਸਕੀਏ ਔਰ ਉਹਨਾਂ ਨੂੰ ਮਿਲ ਵੀ ਲਈਏ।
ਥੋੜ੍ਹਾ ਜਿਹਾ ਉੱਚੀ ਬੋਲੋ। ਹਾਂਜੀ।
ਅੱਛਾ, ਕੀ ਮੈਂ ਇੱਕ ਗੱਲ ਨੋਟ ਕੀਤੀ ਹੈ ਕਿ ਹਰ ਕੈਟਾਗਰੀ, ਹਰ ਧਰਮ ਦੇ ਜਿਹੜੀ ਸੰਸਥਾਵਾਂ ਨੇ, ਉਹ ਮੇਅਰ ਸਾਹਿਬ ਦਾ ਬੜਾ ਸਨਮਾਨ ਕਰ ਰਹੀਆਂ ਨੇ, ਇਹਦਾ ਕੀ ਕਾਰਨ ਹੋਵੇਗਾ?
ਜੀ, ਡਿਪੈਂਡ ਕਰਦਾ ਜੀ ਕਿ
ਇਹ ਕੀ ਮਤਲਬ ਕਿ ਸਮਾਜ ਸੇਵਾ ਦੇ ਵਿੱਚ ਇਹਨਾਂ ਨੇ ਮੋਹਰੀ ਮਤਲਬ ਕਿ ਅਹਿਮ ਭੂਮਿਕਾਵਾਂ ਅਦਾ ਕੀਤੀਆਂ ਨੇ ਸਮੇਂ ਸਮੇਂ ਅਨੁਸਾਰ, ਇਹਦਾ ਕਾਰਨ ਕੀ ਕੀ ਮੰਨਦੇ ਹੋ ਤੁਸੀਂ?
ਬਿਲਕੁਲ। ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਨੇਕ ਨਾਮੀ, ਕਿ ਜੋ ਕੰਮ ਕਰਦਾ ਹੈ ਜਾਂ ਅੱਛੇ ਕੰਮ ਕਰਦਾ ਹੈ, ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦਾ, ਉਹਦਾ ਨਾਮ ਆਪਣੇ ਆਪ ਹੀ ਹੁੰਦਾ ਹੈ। ਔਰ ਜਿੰਨੇ ਵੀ ਲੋਕ ਨੇ ਜਾਂ ਜਿੰਨੀ ਕੰਗਰੀਗੇਸ਼ਨਸ ਨੇ ਜਾਂ ਜਿੰਨੇ ਡਿਨੋਮੀਨੇਸ਼ਨਸ ਨੇ, ਸਾਰੇ ਲੋਕ ਫਿਰ ਉਹਨਾਂ ਦੇ ਕੋਲ ਆ ਕੇ ਆਪਣੇ ਆਪਣੇ ਕੰਮ ਬਾਰੇ ਦੱਸਦੇ ਨੇ ਔਰ ਇਹਨਾਂ ਨੂੰ ਵੀ ਜਦੋਂ ਰਿਕੁਐਸਟ ਕਰਦੇ ਆ ਤਾਂ ਇਹ ਆਪ ਉਸ ਕੰਮ ਨੂੰ ਵੀ ਸਿਰੇ ਚੜਾਉਂਦੇ ਨੇ। ਇਹ ਕਾਰਨ ਹੈ।
ਕੀ ਉਮੀਦ ਕਰਦੇ ਹੋ ਤੁਸੀਂ ਮੇਅਰ ਸਾਹਿਬ ਤੋਂ ਜੀ?
ਅਸੀਂ ਵੀ ਆਏ ਹਾਂ, ਅਸੀਂ ਵੀ ਜੇ ਸਾਡੀ ਵੀ ਉਮੀਦ ਹੈਗੀ ਹੈ ਕਿ ਸਾਡੇ ਚਰਚ ਦੇ ਕੋਈ ਥੋੜ੍ਹੇ ਬਹੁਤ ਕੰਮ ਹੋਣਗੇ ਤਾਂ ਇਹਨਾਂ ਨੂੰ ਅਸੀਂ ਦੱਸਾਂਗੇ ਔਰ ਇਹ ਜ਼ਰੂਰ, ਹਾਂਜੀ ਹਾਂ ਬਿਲਕੁਲ, ਔਰ ਇਸ ਬਿਲਕੁਲ ਸਾਡੀ ਹੈਲਪ ਕਰਨਗੇ।
ਜੈਨੂਅਲ ਕੰਮ ਕਰ। ਠੀਕ ਹੈ ਜੀ, ਕੁਛ ਹੋਰ ਕਹਿਣਾ ਚਾਹੁੰਦੇ ਹੋ ਸਰ?
ਮੈਂ ਕਹਿੰਦਾ ਕਿ ਜਿਸ ਤਰ੍ਹਾਂ ਹੁਣ ਮੇਅਰ ਸਾਹਿਬ ਚੁਣੇ ਗਏ ਨੇ ਔਰ ਬੜੇ ਅੱਛੇ ਇਹਨਾਂ ਦਾ ਮਿਜਾਜ਼ ਹੈ ਔਰ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਵੀ ਅੱਛਾ ਹੈ ਔਰ ਰੱਬ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਦੇਵੇ ਤਾਂ ਕਿ ਇਹ ਲੋਕਾਂ ਦੀ ਭਲਾਈ ਦੇ ਕੰਮ ਹੋਰ ਅੱਛੀ ਤਰ੍ਹਾਂ ਕਰਦੇ ਰਹਿਣ।